ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਵਸ ਨੂੰ ਉਤਸਵ ਮਨਾ ਰਹੇ ਨੇ ਪਿੰਡ ਕੁੰਬੜਾ ਵਾਸੀ ਸੈਕਟਰ ਅਠਾਹਠ ਮੋਹਾਲੀ ਦੇ, ਤੇ ਪਿੰਡ ਦੀਆਂ ਪਰਿਕਰਮਾ ਕਰਨ ਲਈ ਨਗਰ ਕੀਰਤਨ ਨਿਕਲਿਆ ਗਿਆ ਤੇ ਨਗਰ ਕੀਰਤਨ 'ਚ ਸਾਰੀ ਸੰਗਤਾਂ ਦਾ ਜਿਹੜਾ ਬਹੁਤ ਉਤਸ਼ਾਹ ਹੈ। ਜਗ੍ਹਾ ਜਗ੍ਹਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕਰਨ ਲਈ ਦੁਨੀਆ ਅਸੀਂ ਸਾਰੇ ਖੜੇ ਨੇ, ਪੰਜ ਪਿਆਰਿਆਂ ਦਾ ਸਵਾਗਤ ਕਰਨ ਲਈ ਦੁਨੀਆ ਖੜੀ ਹੈ ਤੇ ਸੰਗਤਾਂ ਨੂੰ ਲੱਖ ਲੱਖ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਵਾਸੀ ਨੇ, ਦੇਸ਼ ਵਿਦੇਸ਼ਾਂ 'ਚ ਬੈਠੇ ਮੇਰੇ ਵੀਰ, ਸਾਡੇ ਭਾਈਚਾਰਾ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਇੱਥੇ ਨਗਰ ਕੀਰਤਨ ਦੇ ਦਿੰਦੇ। ਤੇ ਅਗਲਾ ਤਿੰਨ ਦਿਨ ਜਿਹੜਾ ਹੈ ਦੀਵਾਨ ਵੀ ਸਜਾਏ ਜਾਣਗੇ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ ਤੇ ਖੀਰ ਪੂੜਿਆਂ ਦਾ ਚੌਵੀ ਤਰੀਕ ਨੂੰ ਲੰਗਰ ਵੀ ਵਰਤਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਰਮਾਨ ਹੈ, ਰਾਮ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ।